ਹਾਂਜੀ।
ਉਹ ਵੀ ਲਾਈਟ ਲਈ।
ਓ ਧੰਮੇ ਡੋਲੂ।
ਉਹ ਤੈਨੂੰ ਡੋਲੂ ਕਹਿ ਗਿਆ ਓਏ।
ਨਹੀਂ ਭਰਾ।
ਸਾਹਿਲ, ਮੈਂ ਸਾਹਿਲ ਨੂੰ ਭੇਜਿਆ ਸੀ
ਕੰਬਲ ਲੈਣ।
ਮੈਂ ਸਾਹਿਲ ਨੂੰ ਭੇਜਿਆ, ਮੈਂ ਕਿਹਾ ਸਾਹਿਲ ਜਾ ਕੇ ਨਾ ਕੰਬਲ ਲੈ ਕੇ ਆਉਣਾ ਤੇ ਇੱਕ, ਤੇ ਇਹ ਗਿਆ ਤੇ ਘੁੰਮ ਫਿਰ ਕੇ ਆ ਗਿਆ, ਮਤਲਬ ਮੈਂ ਦਿੱਤਾ ਨਹੀਂ ਉਹਨਾਂ ਨੇ।
ਦਿੱਤਾ।
ਮੁੜ ਕੇ ਫਿਰ ਮੈਂ Devil ਨੂੰ ਕਿਹਾ, ਮੈਂ ਕਿਹਾ Devil ਤੂੰ ਜਾਣਾ, ਕਹਿੰਦਾ ਕੋਚ ਸਾਹਿਬ ਜਾਣਗੇ ਤੇ ਲੈ ਕੇ ਆਉਣਗੇ। ਤੇ Devil ਗਿਆ ਫੇਰ।
ਹਾਂ ਭਾਈ ਕੰਬਲ ਆ, ਤੇ ਉਹ ਪਿੱਛੇ ਸਰਾਣਾ ਲੈ ਕੇ ਬੈਠਾ।
ਅੱਛਾ, ਤੇ
ਇਹ ਮਤਲਬ ਚੱਲਦੀ ਜ਼ਿਆਦਾ ਤੇਰੀ ਮਤਲਬ।
ਚੱਲਦੀ ਨਹੀਂ।
ਹਾਂ।
ਜਿਨ੍ਹਾਂ ਦੇ ਦਾੜੀ ਹੈ ਨਹੀਂ ਨਾ, ਉਹਨਾਂ ਨੂੰ ਚੀਜ਼ ਨਹੀਂ ਦਿੰਦੇ ਨਿਆਣਾ ਸਮਝ ਕੇ। ਗੱਲ ਇਹ ਵੀ ਆ।
ਉਹ ਕੱਟ ਦਿੱਤੀ ਉਹਨੇ। ਨਹੀਂ, ਜਿਨ੍ਹਾਂ ਦੇ ਮਤਲਬ ਕਿ, ਜਿਨ੍ਹਾਂ ਦੇ ਮਤਲਬ ਹਾਂ।
ਹੁਣ ਮੇਰੇ ਦਾੜੀ ਆ। ਹੁਣ ਕਿਹਾ ਹੈਗਾ ਮਤਲਬ ਮੁੰਡਾ ਵੱਡਾ ਆ।
ਲੱਗੀ
ਹਾਂ।
ਏਜ ਤੋਂ।
ਹਾਂ।
ਉਹ ਨਿਆਣਾ ਸਮਝ ਕੇ ਇਹਨੂੰ ਦਿੱਤਾ ਹੀ ਨਹੀਂ।
ਹਜੇ ਸਾਡੇ ਆਈ ਨਹੀਂ, ਕੋਈ ਨਹੀਂ, ਆਊਗੀ ਸਾਡੀ ਵੀ ਦਾੜੀ।
ਉਹਨੂੰ ਲੱਗਾ ਹੋਣਾ ਕਿ ਡਾਈਪਰ ਲੈਣਾ ਹੈ।
ਸਹੀ ਗੱਲ ਕਿ ਨਹੀਂ?
ਹਨਾ, ਏਦਾਂ ਹੀ।
ਫਿਰ ਇਹਦੀ ਇੱਕ ਆਦਤ ਨਹੀਂ ਆਣੀ।
ਕਿਹੜੀ?
ਇੱਕ ਇਹਦੀ ਆਦਤ, ਉਧਰ ਨਾ ਫੰਕਸ਼ਨ ਤੇ ਖੜਾ ਮੈਨੂੰ ਦੇਖ ਲਈ, ਦੇਖ, ਇਹ ਗੱਲ ਮੇਰੀ ਯਾਦ ਰਹਿ ਗਈ। ਆਹ ਦੇਖਿਓ, ਜਦੋਂ ਵੀ ਹੋਇਆ ਨਾ ਫੰਕਸ਼ਨ ਤੁਹਾਡੇ ਨਾਲ, ਇਹਦੇ ਨਾਲ ਜ਼ਰੂਰ ਦੇਖਿਓ।
ਕਿੱਦਾਂ?
ਪੂਰਾ ਇੱਥੇ ਤੱਕ ਲੈ ਗਿਆ। ਦੇਖ ਲਾ।
ਇਹ ਕੀ ਕਰ ਰਿਹਾ ਹੁੰਦਾ? ਕੀ ਕਰ ਰਿਹਾ ਹੁੰਦਾ ਇਹ?
ਜੇ ਪ੍ਰੂਫ ਦਿਖਾਤਾ ਭਾਈ, ਹੁਣ ਤੁਹਾਡੇ ਸਾਹਮਣੇ ਰਹਿ ਗਈ, ਵਲੌਗ ਬਣੂਗਾ ਉਸ ਦਿਨ ਜਿੱਦਣ ਇਹਨੇ ਕੀਤਾ।
ਇਹ ਕਰਦਾ ਕੀ ਹੁੰਦਾ ਇਹ?
ਇਹਨੂੰ ਪੁੱਛਣਾ।
ਐਨਰਜੀ ਆਉਂਦੀ, ਨੱਕ ਗਰਮ ਹੁੰਦਾ।
ਭਾਈ ਸਾਡੇ ਤਾਂ ਹੁੰਦੀ ਨਹੀਂ।
ਇਹ ਕਿਹੜਾ ਲੱਗਾ? ਇਹ ਕਿਹੜਾ ਸੁੱਚ ਲੱਗਾ ਇੱਥੇ? ਗੁੱਡ ਮਾਰਨਿੰਗ ਐਵਰੀਵਨ, ਕੀ ਹਾਲ ਚਾਲ? Welcome ਇੱਕ ਵਾਰੀ ਫਿਰ ਤੋਂ ਤੁਹਾਡੇ ਆਪਣੇ YouTube channel ਜਿਹਦਾ ਨਾਮ ਹੈ
ਪਤਾ ਹੀ ਆ ਤੁਹਾਨੂੰ।
ਸੋ ਸ਼ੁਰੂਆਤ ਹੋ ਗਈ ਹੈ ਜੀ ਦੂਜੇ ਦਿਨ ਦੀ, ਤੇ ਨਾਲ ਦੇਖੋ ਜੀ ਕਿੱਦਾਂ ਵੜੇ ਹੋਏ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਦੂਜੇ ਦਿਨ ਦੀ ਹੋ ਗਈ ਹੈ ਸ਼ੁਰੂਆਤ। ਸੋ ਅੱਜ ਕਰਾਂਗੇ ਫਿਰ ਉਹੀ ਖੱਪਖਾਨਾ। ਇੱਕ ਚੀਜ਼ ਹੋਰ, ਉਹ ਸਾਹਮਣੇ ਦੇਖੋ ਉੱਪਰ ਬੈਠਾ, ਐ ਹਾਏ ਕਰਦੇ, ਇਹ ਉੱਪਰ ਨੂੰ ਉੱਠ ਕੇ, ਐ ਨਹੀਂ, ਐ ਨਹੀਂ, ਐ ਮੂੰਹ ਦਿਖਾ ਕੇ।
ਆਹ ਦੇਖੋ ਸਾਹਮਣੇ ਸੁੱਤੇ ਪਏ ਆ। ਉੱਠ ਜਾ, ਉੱਠ ਜਾ, ਰੈਡੀ ਹੋ ਜਾਓ। ਉੱਠਦੇ ਸਾਰ ਹੀ ਦੇਖੋ ਫੋਨ ਲਾ ਲਿਆ, ਫੋਨ ਫੜਿਆ ਪਹਿਲਾਂ ਮੈਂ ਤੇ ਹੋ ਗਈ ਆ ਦੂਜੇ ਦਿਨ ਦੀ ਸ਼ੁਰੂਆਤ। ਇੱਕ ਬੰਦਾ ਨਹਾ ਰਿਹਾ, ਡਾਟਾ ਕਾਪੀ ਹੋ ਰਿਹਾ ਆ। ਰਾਤੀ ਸੌਂਦੇ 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 ਸਾਨੂੰ ਵੱਜ ਗਏ 2, ਕਿਉਂਕਿ ਇੱਕ ਕੁਛ ਵਲੌਗ ਜਿਹੜਾ ਸੀਗਾ ਲਾਸਟ ਟਾਈਮ ਵਾਲਾ ਉਹ ਐਡਿਟ ਕਰਨਾ ਸੀ। ਐਡਿਟ ਕਰਦੇ ਕਰਦੇ 2 ਵੱਜ ਗਏ। 2 ਵਜੇ ਰਾਤੀ ਮੈਂ ਸੁੱਤਾ। ਹੁਣ ਉੱਠਦੇ ਹਾਂ, ਤਿਆਰ ਹੁੰਦੇ ਹਾਂ, ਤਿਆਰ ਹੋ ਕੇ 9, 9:30 ਵਜੇ ਸ਼ੂਟ ਸਟਾਰਟ ਕਰ ਦੇਣਾ। ਤੇ ਚਲੋ ਮਿਲਦੇ ਹਾਂ, ਬਾਕੀ ਦੀ ਗੱਲਬਾਤ ਕਰਦੇ ਹਾਂ ਨਾਲ ਦੀ ਨਾਲ। ਲਓ ਜੀ, ਆਪਾਂ ਹੋ ਗਏ ਰੈਡੀ, ਨਹਾ ਨੂਹ ਗਏ ਤੇ ਆਹ ਹਜੇ ਇੱਦਾਂ ਹੀ ਬੈਠੇ ਆ। ਦੇਖ, ਉਹ ਜਾਣਾ ਨਹੀਂ, ਜਾਣਾ ਨਹੀਂ ਹੈ ਓਏ, ਬੋਲਦਾ ਨਹੀਂ ਹੈ। ਅੱਜ ਵੀ ਰੈਡੀ ਹੋ ਗਏ ਆ, ਆ ਹਜੇ ਤੱਕ ਨਹੀਂ ਰੈਡੀ ਹੋਇਆ, ਚੱਕਰ ਕੀ ਆ? ਆਪਾਂ ਹੋ ਗਏ ਰੈਡੀ ਤੇ ਬਾਕੀ ਹਜੇ ਰਹਿੰਦੇ ਹੁੰਦੇ ਪਏ ਆ ਰੈਡੀ। ਆਹ ਤਾਂ ਹਜੇ ਪਿਆ ਹੀ ਆ। ਦੇਖ ਬਾਹਰ ਦਾ ਮੌਸਮ ਤੁਹਾਨੂੰ ਦਿਖਾਈਏ ਬਾਹਰ ਦਾ। ਵਾਓ, ਧੁੱਪ ਚੜ ਗਈ ਹੋਈ ਆ, ਕਲੀਨ ਹੋ ਗਿਆ ਪੂਰਾ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਹੀ ਵਧੀਆ ਧੁੱਪ ਸਨ ਲੱਗ ਗਿਆ ਸਵੇਰੇ ਸਵੇਰੇ ਹੀ। ਤੇ ਆਪਾਂ ਚੱਲੀਏ ਹੁਣ ਸ਼ੂਟ ਕਰੀਏ ਸਟਾਰਟ। ਗੱਲ ਹੈਗੀ ਇਦਾਂ ਕਿ ਸਾਹਿਲ ਗਿਆ ਹੋਇਆ ਅੰਦਰ ਵਾਸ਼ਰੂਮ ਤੇ ਸਾਡੇ ਡੈਵਲ ਭਾਜੀ ਵੇਟ ਕਰਦੇ ਪਏ ਆ। ਕਦੋਂ ਦੀ, ਕਿੰਨਾ ਟਾਈਮ ਹੋ ਗਿਆ ਵੇਟ ਕਰਦੇ ਨੂੰ?
7:50 ਤੇ ਗਿਆ ਸੀ, 8:23 ਹੋ ਗਏ ਆ।
ਤੇ ਹੁਣ ਜਦੋਂ ਬਾਹਰ ਆਊਗਾ ਨਾ, ਜਦੋਂ ਬਾਹਰ ਆਊਗਾ ਕਹਿੰਦਾ ਫੇਰ ਦੇਖਦੇ ਆ। ਉਹ ਹੁਣ ਆਵਾਜ਼ ਮਾਰਨ ਡਿਆ ਉਹਨੂੰ।
ਓਏ ਸਾਲਾ ਕਮੇਟੀ ਪਾਈ ਆ ਅੰਦਰ। ਨਹੀਂ ਦੱਸ, ਕਮੇਟੀ ਪਾਈ ਆ।
7:50 ਤੇ ਵੜਿਆ, 8:40 ਮਮਾ ਘੰਟਾ ਹੀ ਲਾਇਆ ਈ, 10 ਮਿੰਟ ਹੀ ਰਹਿ ਗਏ, ਉਹ ਵੀ ਪੂਰਾ ਕਰਿਆ ਆਉਂਦਾ। ਜੇ ਉਹ ਨਾ ਹਜੇ ਵੀ ਤੇਰੇ ਕੋਲ ਜਾਂਦਾ ਨਾ, ਤੂੰ ਨਹੀਂ ਆਉਣਾ ਸੀ ਹਜੇ, ਹਨਾ?
ਮੈਂ ਚੱਲਾ ਹੀ ਹਾਂ ਉੱਥੇ।
ਬੋਤਲ ਲੈ ਕੇ।
ਹੈਲੋ ਗਾਇਸ, ਆਪਾਂ ਹੁਣ ਉੱਠ ਚੁੱਕੇ ਆ, ਚਾਹ ਪਾਣੀ ਛਕ ਲਿਆ ਤੇ ਹੁਣ ਆਪਾਂ ਸ਼ੂਟ ਕਰਨ ਲਈ ਰੈਡੀ ਹੋ ਚੁੱਕੇ ਆ ਤੇ ਆਪਣੇ ਕੋਚ ਸਾਹਿਬ ਲੱਗੇ ਹੋਏ ਆ ਵਲੌਗ YouTube ਤੇ ਅਪਲੋਡ ਕਰਨ। ਤੇ ਹੋਰ ਦੱਸੋ ਕੋਚ ਸਾਹਿਬ, ਗੱਲਬਾਤ?
ਸਹੀ ਹੈ ਮਾਮਾ, ਦੀਦਾ ਤਾਂ ਹੋਣਾ ਨਹੀਂ ਹੈ, ਥੱਲੇ ਨੂੰ ਕੀਤਾ ਕੈਮਰਾ,
ਲੈ ਕੀ ਤੁਹਾਡੇ ਵੱਲੋਂ ਆ?
ਮੇਰਾ ਫੇਸ ਦੀਦਾ ਪੂਰਾ।
ਹਾਂ। ਹਾਂ।
ਜਦੋਂ ਤੈਨੂੰ ਸਵੇਰੇ ਅਸੀਂ ਚੱਕ ਕੇ ਦੋਨਾਂ ਜਣਿਆਂ ਨੇ ਖੜਾ ਕੀਤਾ, ਜਦੋਂ ਸੁੱਤਾ ਪਿਆ ਸੀ, ਤੈਨੂੰ ਕੀ ਲੱਗਾ ਸੀਗਾ? ਸੱਚੀ ਦੱਸੀ।
ਮੈਨੂੰ ਗੁੱਸਾ ਆਇਆ, ਸਹੁੰ ਲੱਗੇ ਜੇ ਵੱਡਾ ਭਰਾ ਹੁੰਦਾ ਨਾ ਉਹਦੇ ਵੱਜ ਜਾਣਗੇ ਉਹਦੇ ਉੱਥੇ।
ਨਹੀਂ, ਤੈਨੂੰ ਕਿੱਦਾਂ ਲੱਗਾ ਜਦੋਂ ਤੂੰ ਸੁੱਤਾ ਪਿਆ ਸੀ, ਕੰਬਲ ਲਾਹ ਕੇ ਤੈਨੂੰ ਨਾਲ ਹੀ ਖੜਾ ਕਰਤਾ?
ਭਾਈ ਮੈਨੂੰ ਏਦਾਂ ਜਾ ਮੈਨੂੰ ਹੋਰ ਤਰ੍ਹਾਂ ਹੋਣ ਲੱਗ ਪਿਆ, ਮੈਂ ਘਰਦਿਆਂ ਨੂੰ ਬੋਲ ਪੈਂਦਾ ਹੁੰਦਾ, ਠਾਲ ਲੈਂਦਾ।
ਨਹੀਂ, ਉਹ ਤਾਂ ਤੈਨੂੰ ਉਦਾਂ ਜਗਾਉਂਦੇ ਹੋਣਗੇ, ਇੱਥੇ ਚੱਕ ਕੇ ਤੈਨੂੰ ਖੜਾ ਹੀ ਕਰਦੇ।
ਮੇਰੇ ਹਿਸਾਬ ਲਾ ਲਓ ਅੰਦਰੋਂ ਕੀ ਹੋਇਆ।
ਕਿਉਂ ਉਠਾ ਲਿਆ?
ਪਹਿਲਾਂ ਲੱਗਾ ਹੋਣਾ ਮਾਰਨ, ਫਿਰ ਕਹਿੰਦਾ ਹੋਣਾ ਇਹ ਤਾਂ ਦੋ ਜਣੇ, ਇਹਨਾਂ ਨੇ ਜ਼ਿਆਦਾ ਕੁੱਟਣਾ। ਕਹਿੰਦਾ ਆਓ ਆਓ। ਰੋਟੀ ਪਾਣੀ ਲਿਆ ਸੀ ਛਕ, ਪਰੌਂਠੇ ਪਰੌਂਠੇ ਛਕ ਲਏ ਆ ਤੇ ਇੱਥੇ ਕੁਛ ਅਪਲੋਡ ਹੋ ਰਿਹਾ ਆ, ਵਲੌਗ ਅਪਲੋਡ ਹੋ ਰਿਹਾ ਆ। ਅੱਜ ਸ਼ਾਮ ਤੱਕ ਇਹ ਵੀ ਆ ਜਾਣਾ ਜੇ ਅਪਲੋਡ ਹੋ ਗਿਆ ਤਾਂ। ਨੈੱਟ ਦੀ ਇੱਥੇ ਬਹੁਤ ਜ਼ਿਆਦਾ ਪ੍ਰੋਬਲਮ ਆ। ਤੇ ਜਿੱਦਾਂ ਹੀ ਰੈਡੀ ਹੋ ਕੇ ਆਉਂਦੇ ਫਿਰ ਕਰਦੇ ਆ ਸ਼ੂਟ, ਜਦ ਤਾਈਂ ਮੈਂ ਕਿਹਾ ਚੱਲ ਇਹ ਕੰਮ ਕਰ ਲਈਏ। ਸਾਡੇ ਡੈਵਿਲ ਭਾਜੀ ਕੁਛ ਕਹਿ ਰਹੇ ਆ। ਡੈਵਿਲ ਭਾਜੀ ਕੀ ਕਹਿ ਰਹੇ ਆ?
ਡੈਵਲ ਭਾਜੀ ਸਾਡੀ ਫਿਊਚਰ ਦਿਖਾ ਰਹੀ।
ਡੈਵਿਲ ਭਾਜੀ ਫਿਊਚਰ ਦਿਖਾ ਰਹੇ ਸੀ ਸਾਨੂੰ।
ਦੱਸੋ ਭਾਈ।
ਫਿਊਚਰ ਦੇ ਵਿੱਚ ਮੈਂ ਕਿਹਾ ਸਾਡੀ ਇੰਨੀ ਕੁ ਪਹੁੰਚ ਹੋ ਜਾਣੀ ਹੈ ਨਾ ਬਾਬੇ, ਉਹ ਲੋਕਾਂ ਨੇ 5-5 ਸਾਲ ਪਹਿਲਾਂ ਬੁੱਕ ਕਰਕੇ ਬਹਿ ਜਾਣਾ ਸਾਨੂੰ। ਉੱਤੋਂ ਦੀ ਭੋਗ ਤੇ
ਉਹ ਤੇਰੀ
ਭੋਗ ਤੇ ਹੀ ਬੁੱਕ ਕਰਕੇ ਬਹਿ ਜਾਣਾ।
ਇਹ ਆ ਗੱਲਾਂ ਦਾ ਕੜਾਹ ਬਣਾਉਣ ਵਾਲਾ ਬੰਦਾ।
ਬੰਦੇ ਦੀਆਂ ਕਬਰਾਂ 'ਚ ਲੱਤਾਂ ਹੋਣੀਆਂ, ਸਾਨੂੰ ਕਹਿਣਾ ਭਾਈ ਦਾਦੇ ਦਾ ਭੋਗ 'ਚ ਬੁੱਕ ਕਰ ਲਓ, ਇੰਨੀ ਤਰੀਕ ਦਾ ਆ।
ਮੇਰੀ ਗੱਲ ਸੁਣ, ਕਹਿੰਦਾ ਵਿਆਹ ਤੇ ਤਾਂ ਦਾਦੇ ਦੇ ਤੁਸੀਂ ਆਏ ਨਹੀਂ, ਭੋਗ ਤੇ ਜ਼ਰੂਰ ਆਇਓ। ਅੱਛਾ, ਇਹ ਗੱਲਾਂ ਦਾ ਕੜਾਹ ਇੰਨਾ ਬਣਾਉਂਦੇ ਆ ਨਾ, ਦੇਖ ਉੱਪਰ ਭਰਿਆ ਹੋਇਆ, ਉੱਪਰ ਪੀਂਘ ਝੂਟੀ ਜਾਂਦਾ, ਸਵੇਰ ਦੀ ਗੱਲਾਂ ਮਾਰੀ ਜਾ ਰਿਹਾ, ਪਤਾ ਨਹੀਂ ਕੀ।
ਭੋਗ ਤੇ ਪਤਾ ਕਿੱਦਾਂ ਹੋਣੀ ਆ ਭੋਗ ਤੇ ਲੋਕੀ ਰੋਂਦੇ ਆ ਨਾ, ਭਾਈ ਮਾੜਾ ਜਿਹਾ ਹੱਸ ਕੇ ਰੋਵੋ ਭਾਈ, ਹੱਸ ਕੇ।
ਬਸ ਯਾਰ, ਧੁੱਪ ਬਹੁਤ ਵਧੀਆ ਨਿਕਲੀ ਹੋਈ ਹੈ, ਪੂਰਾ ਦਿਲ ਕਰਦਾ ਬਸ ਇੱਥੇ ਬੈਠੋ, ਸੋ ਜਾਓ ਆਰਾਮ ਨਾਲ। ਧੁੱਪ ਬਹੁਤ ਸ਼ਾਨਦਾਰ ਨਿਕਲੀ ਹੋਈ ਹੈ, ਹਨਾ? ਆਪਣੇ ਨਹੀਂ ਉੱਧਰ ਨਿਕਲਦੀ ਨਾ।
ਹਾਂਜੀ, ਸੈਕੰਡ ਸ਼ਾਟ ਚੱਲਦਾ ਹੋਇਆ ਆਪਣਾ।
ਸੂਰਜ ਵਾਲੀ ਸਾਈਡ ਨਾਲ ਦੇਖਿਓ।
ਜ਼ੋਰ ਦੀ ਬੋਲਣਾ।
ਹਾਂਜੀ, ਨਹੀਂ ਮੈਂ ਏਦਾਂ ਵੀ ਨਹੀਂ, ਪਾਣੀ ਨਿਕਲਣ ਲੱਗ ਪੈਂਦਾ ਨਾ।
ਬਾਹੂਬਲੀ ਬਾਹੂਬਲੀ ਹਮਾਰੇ
ਅੱਖਾਂ ਬੰਦ ਤਾਂ ਕਰ ਹੀ ਸਕਦੇ ਆ। ਬੰਦ ਕਰ।
ਬਾਹੂਬਲੀ ਆ ਗਏ। ਕੋਚ ਸਾਹਿਬ ਆਪ ਮੂਹਰੇ ਹੋਏ ਹੁਣ। ਕੋਚ ਸਾਹਿਬ
ਉਹ ਸਾਹਮਣੇ ਹੋਣਾ ਹੀ ਆ ਮਾਮਾ, ਤੁਸੀਂ ਕਰਦੇ ਨਹੀਂ ਕੁਛ।
ਸ਼ੂਟ ਸੈਕੰਡ ਸ਼ਾਟ ਚੱਲਦਾ ਹੋਇਆ ਆਪਣਾ। Okay guys, tata, bye bye.
Okay, turn ਕਰੋ।
ਹਾਂਜੀ, ਮੁੰਡੇ ਲੱਗੇ ਹੋਏ ਆ ਆਪਣੇ ਸਾਰੇ। ਮੰਨ ਭਾਈ।
ਕੈਮਰੇ ਵਾਲੀ ਸਾਈਡ ਨਹੀਂ ਦੇਖਣਾ ਮੈਮ, ਕੈਮਰੇ ਨੂੰ ਅਵੋਇਡ ਕਰੋ।
ਮਿੱਤਰੋ, ਆਪਾਂ ਹੁਣ ਆ ਗਏ ਆ ਚਾਹ ਪੀਣ ਤੇ ਪਹਿਲੀ ਡਰੈਸ ਹੋ ਚੁੱਕੀ ਹੈ ਕੰਪਲੀਟ ਤੇ ਆਪਣੇ ਬੈਠੇ।
ਦੋ ਹੋ ਗਈਆਂ, ਇੱਕ ਰਾਤੀ ਵੀ ਹੋਈ ਸੀ।
ਅੱਛਾ ਹਾਂਜੀ, ਇੱਕ ਰਾਤੀ ਵੀ ਹੋਈ ਸੀਗੀ, ਸੌਰੀ। ਤੇ ਰਾਤੀ ਆਪਾਂ ਬੋਨ ਫਾਇਰ ਤੇ ਉਹਨਾਂ ਦੇ ਸ਼ਾਟ ਲਾਏ ਸੀਗੇ, ਉਹ ਸ਼ਾਟ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ। ਤੇ ਹਾਂਜੀ।
ਹਾਂ, ਰਾਤ ਦੋ ਹੋ ਗਈਆਂ ਆ ਤੇ ਬਾਕੀ ਹੁਣ ਬਾਕੀ ਦੀ ਕਰਦੀ। ਯਾਰ ਮੇਰੇ ਬਾਲ ਕਿੰਨੇ ਠੀਕ ਆ। ਆਓ ਦੇਖ ਇੱਧਰ, ਮੇਰੀ ਗੱਲ ਸੁਣੋ ਇਹਦੀ। ਕਹਿੰਦਾ ਉਸਤਾਦ ਜੀ ਵੀ ਮੈਨੂੰ ਪੈਸੇ ਦੇ ਦਿਓ।
ਤੇ ਮੈਂ ਕੱਪੜੇ ਲੈਣ ਜਾਣਾ ਹੁਣ।
ਹੁਣ?
ਹਾਂ, ਇੱਥੇ ਨੂੰ ਪੁੱਛਣ ਵਾਲਾ ਵੀ ਕਿਹੜਾ ਤੇਰਾ ਬਿੱਗ ਬਾਜ਼ਾਰ ਹੈ ਜਿੱਥੇ ਤੂੰ ਕੱਪੜੇ ਲੈਣੇ ਹੈ?
ਹਾਂਜੀ।
ਕਰ ਗੱਲ ਓਏ।
ਮੈਂ ਲੈਣੇ ਆ।
ਕਿੱਥੋਂ ਲਊਂਗਾ?
ਭਾਵੇਂ ਉਹ ਨਾ ਆਦੀਵਾਸੀ,
ਉੱਚੀ ਬੋਲ ਲਾ, ਮੈਨੂੰ ਪਤਾ ਲੱਗਿਆ, ਦੱਸ।
ਚਾਹੇ ਆਦੀਵਾਸੀਆਂ ਵਾਂਗੂ ਨਾ ਪਾਉਣੇ ਪੈਣ, ਉਹੀ ਲੈਣੇ।
ਯਾਰ ਇੱਥੇ ਕਿਹੜਾ ਬਿੱਗ ਬਾਜ਼ਾਰ ਆ ਜਿਹੜਾ ਇਹਨੂੰ ਕੱਪੜੇ ਲੈ ਕੇ ਦਈਏ? ਹੁਣ ਇਹਨੂੰ ਕੱਪੜੇ ਕਿੱਥੋਂ ਲੈ ਕੇ ਦਈਏ, ਹੈ ਕਿ ਨਹੀਂ?
ਬਿਲਕੁਲ।
ਇੱਕ ਪਜਾਮਾ ਹੀ ਦੂਜਾ ਪਾਟ ਗਿਆ।
ਪਾਗਲ ਆ ਯਾਰ। ਤੇ ਤੈਨੂੰ ਕਿਹਨੇ ਕਿਹਾ? ਇੱਕ ਮਿੰਟ, ਇਹਨੂੰ ਪੁੱਛਣ ਵਾਲਾ ਹੋਵੇ, ਇਹਨੂੰ ਕਿਹਨੇ ਕਿਹਾ ਸੀ ਉਹ ਖੂੰਗਿਆਂ ਜਿਹਿਆਂ ਦੇ ਉੱਤੇ ਬੈਠਣ ਨੂੰ? ਤੈਨੂੰ ਕਿਹਨੇ ਕਿਹਾ ਸੀ ਖੂੰਗਿਆਂ ਦੇ ਬੈਠਣ? ਤੈਨੂੰ ਪੰਗੇ ਲੈਣ ਨੂੰ ਤੈਨੂੰ ਅਸੀਂ ਕਿਹਾ ਸੀ? ਤੈਨੂੰ ਰੋਕਿਆ ਸੀ ਨਾ ਉਦੋਂ ਅਸੀਂ ਕਿ ਨਾ ਇੱਥੇ ਨਾ ਬੈਠ, ਤੇਰੇ ਲੱਗ ਜਾਣੀ ਆ।
ਮੈਂ ਕਿਹਾ ਚੱਲ ਅੱਗ
ਇਹਨੂੰ ਮੈਂ ਕਿਹਾ, ਮੈਂ ਕਿਹਾ ਇੱਥੇ ਨਾ ਬੈਠ, ਇਹਦੇ ਲੱਗ ਜਾਣੀ ਆ। ਇਹ ਭਰਾਵਾ ਮੰਨਿਆ ਨਹੀਂ, ਜਾ ਕੇ ਬਹਿ ਗਿਆ। ਜਦੋਂ ਉੱਠਣ ਲੱਗਾ ਉਹ ਹੁੱਕ ਜਿਹੀ ਫਸ ਗਈ, ਹੋ ਗਿਆ ਕੰਮ ਫਿਰ।
ਆਪਣੀ ਨੈਕਸਟ ਲੋਕੇਸ਼ਨ ਹੈਗੀ ਆ ਫੀਲਡ ਦੀ।
ਪ੍ਰੋਫਾਈਲ ਇੱਦਾਂ ਬਣਾ ਲਿਓ ਤੁਸੀਂ, ਠੀਕ ਹੈ? ਆਹ ਦੇ ਕੀ ਬਣਿਆ। ਆਹ ਕੈਪ ਕਿੱਥੋਂ ਲੈ ਕੇ ਆਇਆ?
ਬਾਈ ਇੱਥੇ ਧੁੱਪ ਬੜੀ ਆ, ਜਲੰਧਰ ਧੁੱਪ।
ਆਪਣੇ ਦੋਨਾਂ ਵਿੱਚ ਗੈਪ ਰੱਖੋ, ਥੋੜਾ ਪਿੱਛੇ ਹੋ ਜਾਓ। ਹੱਥ ਥੋੜਾ ਤਾਂਹ ਕਰੋ, ਹੋਰ ਤਾਂਹ ਨੂੰ ਕਰੋ ਹੱਥ, ਬਸ ਇੱਥੇ ਰੱਖੋ। ਠੀਕ ਹੈ, 1 2 ਐਂਡ 3, ਚਲੋ।
ਸੋ ਸ਼ੂਟ ਹੋ ਰਿਹਾ ਜੀ ਹੁਣ, ਫੋਟੋ ਸ਼ੂਟ ਹੋ ਰਿਹਾ ਆ। ਵੀਡੀਓ ਦੇ ਸ਼ਾਟ ਜਿਹੜੇ ਆ ਉਹ ਲੱਗ ਚੁੱਕੇ ਆ। ਤੇ ਵਾਕਈ ਯਾਰ ਇੱਥੇ ਗਰਮੀ ਬਹੁਤ ਆ, ਧੁੱਪ ਬਹੁਤ ਆ। ਤੇ ਆਪਣੇ ਇੱਥੇ ਜਲੰਧਰ ਤਾਂ ਮਤਲਬ ਸੂਰਜ ਨਿਕਲਦਾ ਹੀ ਨਹੀਂ ਆ, ਕਾਫੀ ਦਿਨ ਹੋ ਗਏ ਆ ਸੂਰਜ ਨਿਕਲਿਆ ਹੀ ਨਹੀਂ ਗਾ, ਮਤਲਬ ਧੁੰਦ ਬਹੁਤ ਆ ਜਾਂ ਕਹਿ ਲਓ ਠੰਡ ਬਹੁਤ ਆ। ਬਟ ਇੱਥੇ ਹੈਗਾ ਆ ਵੀ ਸਵੇਰੇ ਅਰਲੀ ਸਨ ਨਿਕਲਿਆ ਹੁੰਦਾ ਆ ਤੇ ਬੜੀ ਕੜਾਕੇ ਦੀ ਧੁੱਪ ਪੈ ਰਹੀ ਹੈ ਇਸ ਟਾਈਮ, ਗਰਮੀ ਲੱਗ ਰਹੀ ਹੈ ਪੂਰੀ। ਤੇ ਸ਼ਾਮ ਨੂੰ ਫਿਰ ਜ਼ਿਆਦਾ ਠੰਡੀ ਹਵਾ ਚੱਲਣ ਲੱਗ ਪੈਂਦੀ ਹੈ, ਕਿਉਂਕਿ ਲਾਗੇ ਤੁਹਾਨੂੰ ਦੂਜੇ ਦਾ ਹੈਗਾ ਡੈਮ ਦਾ ਏਰੀਆ ਤੇ ਪਾਣੀ ਹਵਾ ਬਹੁਤ ਠੰਡੀ ਚੱਲਦੀ ਹੈ। ਤੇ ਸ਼ਾਮ ਨੂੰ ਫਿਰ ਇੱਥੇ ਠੰਡ ਹੋ ਜਾਂਦੀ ਹੈ। ਸਵੇਰੇ ਵੀ ਬਹੁਤ ਠੰਡ ਸੀ, ਬਟ ਇਸ ਟਾਈਮ ਇੱਥੇ ਵਾਕਈ ਬਹੁਤ ਜ਼ਿਆਦਾ ਗਰਮੀ ਹੈ। ਮੇਰੇ ਕਰਨ ਰਕਾਨੇ ਨੀ ਨੈਣ ਤੇਰੇ ਨੈਣ ਮੇਰੇ।
चश्मा लगाइए, चश्मा
ਰਕਾਨੇ ਨੀ।
चश्मा लगाइए एक बार।
ਆ ਫੜ ਤੂੰ।
जैसे वो एक बार चश्मा
ਤੇਰੀ ਸ਼੍ਰੀ ਦੇਵੀ ਵਰਗੀ ਆ।
ये होता है चश्मा।
ਅਬੇ।
ਓਏ ਇਹਨੂੰ ਫੜ, ਚਸ਼ਮਾ ਫੜਿਆ ਆ, ਚਸ਼ਮਾ ਉੱਧਰ ਇੱਕ ਹੱਥ 'ਚ ਫੜਨਾ ਪਰਲੇ 'ਚ, ਦੋ ਇੱਕ ਹੱਥ 'ਚ ਉਹ ਫੜਿਆ ਆ। ਕੰਮ ਚੋਰ ਐਡਾ ਨੰਬਰ ਦਾ।
ਬਸ ਲੱਗਦਾ 70 ਹੀ ਆ। ਓਏ ਭਾਈ ਛਿੱਟੇ ਹੋ ਗਏ, ਭਾਈ ਛਿੱਟੇ ਪੈ ਗਏ।
ਉਹ ਨਹੀਂ ਹੁੰਦਾ ਕੁਛ।
ਭਾਈ ਛਿੱਟੇ ਪੈ ਗਏ।
ਕਿਤੇ ਨਹੀਂ ਤੂੰ ਚੱਲਾਂ।
ਕਿਸ਼ਤੀ ਬਹੁਤ ਵੱਡੀ ਆ ਭਾਈ ਚ ਪਾਣੀ ਪੈ ਗਿਆ ਭਾਈ, ਪਾਣੀ ਪੈ ਗਿਆ ਨਾ ਜੀ ਭਾਈ, ਪਾਣੀ ਪੈ ਗਿਆ।
ਨਾ।
ਭਾਈ ਮੂੰਹ ਤੇ ਪੈ ਗਿਆ ਮੇਰੇ।
ਘੈਂਟ ਆ ਕੰਮ, ਘੈਂਟ ਆ ਕੰਮ।
ਸਾਹਿਲ ਨੂੰ ਬਿਠਾਈਏ ਆ, ਸਾਹਿਲ ਨੂੰ ਬਿਠਾਈਏ ਆ।
ਸਾਹਿਲ ਤੇਰੀ ਵਾਰੀ। ਡਰ ਗਿਆ ਤੂੰ? ਸਿੱਧਾ ਕਹਿ ਦੇ।
ਨੋ।
ਫੇਰ ਤੂੰ ਬਹਿੰਦਾ ਕਦੇ ਨਹੀਂ।
ਆਪਾਂ
ਬਹਿ ਜਾ ਜੇ ਤੂੰ।
ਆਹ ਵੀਡੀਓ ਚੱਲਦੀ ਆ,
ਡਰੇ ਨਹੀਂ ਬਈ। ਹਾਂ।
ਜੇ ਤਾਂ ਤੂੰ ਬੈਠ ਗਿਆ, ਇਹਨੇ ਕਹਿੰਦਾ ਮੈਂ ਧੱਕਾ ਲਾਉਂਗਾ।
ਚੱਲ ਆ ਪਤਾ।
ਚੱਲ ਬਹਿ।
ਇਹਦਾ ਹੁਣੇ ਪਤਾ ਲੱਗ ਜਾਣਾ ਕਿਹੜਾ ਡਰਿਆ ਕਿ ਨਹੀਂ।
ਹਾਂ।
ਲੈ ਉਹਦੀ ਬੱਸ ਹੋ ਗਈ ਆ Devil ਦੀ। Devil ਤੇਰੀ ਸੱਚੀ ਬੱਸ ਹੋਈ ਆ। ਉਹ ਮਮਾ ਪਿੱਛੋਂ ਧੱਕਾ ਲਾ ਜਾ ਕੇ, ਪਿੱਛੋਂ ਫਲੋ ਛੇਤੀ ਬਣਨਾ।
ਓਏ ਅੱਗੇ ਨੂੰ ਹੋ ਕੇ ਬਹਿ।
ਕਿਉਂ?
ਨਹੀਂ ਥੱਲੇ ਬਹਿਣੇ, ਥੱਲੇ ਬਹਿ ਯਾਰ।
ਨਹੀਂ।
ਓਏ ਇਹਦਾ ਪਾਣੀ ਸਿੱਟਣ ਨਹੀਂ ਪੈਂਦਾ ਯਾਰ, ਮੈਂ ਉਹ ਬੜਾ ਕੀਤਾ ਉਹ।
ਬਸ।
ਚੱਲ ਚੱਲ ਚੱਲ।
ਬਸ।
ਨਹੀਂ ਨਹੀਂ ਚੱਲ।
ਚੱਲ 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 ਆ ਭਾਈ, ਉਤਰਨ ਨਹੀਂ ਦੇਣਾ।
ਸਾਰੇ ਨੂੰ ਪੁੱਠਾ ਕਰੀਏ।
ਹੁਣ ਆ।
ਹਾਂ।
ਡਰ ਗਿਆ।
ਹਾਂ ਇੱਧਰਲੇ ਪਾਸੇ ਤੂੰ ਬਹਿਣਾ, ਉੱਧਰ ਮੈਂ ਬਹਿਣਾ।
ਬਸ ਇੰਨੀ ਕੁ ਸੀਗੀ।
ਚੱਲ ਆ ਤੂੰ ਆ ਨਾ, ਮੈਂ ਪਹਿਲਾਂ ਬੈਠਾ ਨਾ, ਮੈਂ ਪਹਿਲਾਂ ਬੈਠਾ ਨਾ।
ਨਹੀਂ, ਤੂੰ ਬਹਿ ਪਹਿਲੇ, ਮੈਂ ਬੈਠਾ ਹੀ, ਪਹਿਲੇ ਮੈਂ ਬੈਠਾ ਮੈਂ ਤੇ ਪਹਿਲੇ
ਹੁਣ ਦੋਨਾਂ ਦੀ ਵਾਰੀ ਆ, ਹੁਣ ਕਿ ਦੋਨਾਂ ਹੀ ਆਓ
ਨਹੀਂ ਸਾਲਾ ਧੱਕਾ ਕਿਹਨੇ ਲਾਉਣਾ?
ਇੱਕ ਇੱਕ
ਜੀ।
ਮੈਂ ਪਾਗਲ ਮਾਮਾ, ਮੈਂ ਤਾਂ
ਭਾਈ ਖਲੀ ਆ।
ਭਾਈ ਯਾਰ ਆ ਕੇ ਚੱਲ ਆ ਉੱਪਰ।
ਦੋਨਾਂ ਚੋਂ ਹੁਣ ਇੱਕ ਜਾਣੇ ਬੰਦੇ ਨੇ ਕਹਿ ਤਾ ਵੀ ਉੱਧਰ ਕਰਨਾ ਉੱਧਰ ਕਰਨਾ।
ਆਏ ਡਰ ਗਿਆ, ਇਹ ਡਰ ਗਿਆ, ਇਹ ਡਰ ਗਿਆ।
ਤੂੰ ਤੁਹਾਡੇ ਚੋਂ ਦੱਸ ਕੇ ਤੂੰ ਕਿੱਧਰ ਬਹਿਣਾ?
ਹੈ।
ਡਰ ਨੂੰ ਪੁੱਛ ਹੁਣ ਡਰ ਗਿਆ।
ਹਾਂ, ਡਰ ਗਿਆ।
ਮੈਂ ਇੱਧਰ ਬਹਿ ਜਾਣਾ।
ਇੱਧਰ ਨਹੀਂ ਬਹਿਣਾ, ਹੁਣ ਉੱਧਰ ਬਹਿਣਾ ਆ।
ਇੱਧਰ ਬਹਿ।
ਪਹਿਲਾਂ ਉਹ ਤੂੰ ਇੱਧਰ ਬੈਠਾ ਉਹਨੂੰ ਕਿਹਾ ਸੀ, ਹੁਣ ਤੂੰ ਉੱਧਰ ਬਹਿ।
ਬਹਿ ਬਹਿ ਬਹਿ, ਚੱਲ
ਚੱਲ ਆ।
ਹੁਣ ਬੈਠੂਗਾ ਜਿੱਦਾਂ ਉੱਥੇ ਬਹਿਣਾ ਸਿਰ ਜਿੱਦਾਂ ਬੈਠਾ ਸੀ, ਖੜਨਾ ਨਹੀਂ।
ਬਹਿਣਾ ਆ। ਹਾਂ ਹਾਂ, ਭਾਵੇਂ ਉੱਤੇ ਬਹਿ ਜਾ, ਉੱਥੇ ਬਹਿ ਜਾ।
ਹਾਂ ਹਾਂ ਠੀਕ ਆ, ਭਾਵੇਂ ਉੱਥੇ ਬਹਿ ਜਾ, ਕੋਈ ਚੱਕਰ ਨਹੀਂ।
ਚਲੋ ਆ ਜਾਓ ਭਾਈ।
ਚੱਲ ਲਾ।
ਭਾਈ ਨੂੰ ਫੜਾ ਦਿਓ ਭਾਈ ਨੂੰ।
ਤੂੰ ਵੀ ਜਾਣਾ ਕਿ ਨਹੀਂ?
ਹੈ।
ਤੂੰ ਵੀ ਬਹਿ। ਇਹ ਵੀ ਇਹ ਬੈਕ ਬਹਿ।
ਨਹੀਂ, ਮੈਂ ਤੇ ਭਾਈ ਨੇ।
ਨਹੀਂ ਨਹੀਂ, ਇਹ ਇਕੱਲੇ ਇਕੱਲੇ ਨੇ ਕਹਿਣਾ, ਕਹਿੰਦਾ ਜਿਹੜਾ ਉਤਰੂਗਾ ਪਹਿਲਾਂ ਦੇਖਦੇ ਆ ਕਿਹੜਾ ਉਤਰਦਾ ਦੋਨਾਂ ਚੋਂ। ਚੱਲ ਬਈ ਜ਼ੋਰ ਇਹਨਾਂ ਦੋਨਾਂ ਦਾ, ਆਪਾਂ ਨਹੀਂ ਆਣਾ, ਮੈਂ ਨਹੀਂ ਆਣਾ। ਸ਼ਰਤ ਲੱਗ ਗਈ ਆ ਵੀ ਜਿਹੜਾ ਉਤਰ ਗਿਆ ਦੇਖਦੇ ਆ।
ਓਏ ਆ ਮੂੰਹ ਜਿਹਾ ਨਾ ਟੁੱਟ ਜਵੇ ਇਹਦਾ। ਨਹੀਂ ਨਹੀਂ, ਉਹ ਟੁੱਟ ਜਾਣਾ।
ਓਏ ਹੱਥ ਟੁੱਟ ਜਾਣੀ ਆ ਸਾਡੀ ਜੇ ਖੜਾ ਹੋ ਗਿਆ ਤੇ।
ਉਹ ਖੜਾ ਨਹੀਂ ਹੋਣਾ ਨਾ, ਖੜਾ ਹੋ ਗਿਆ ਉਹ ਹਾਰ ਗਿਆ, ਹਾਰ ਗਿਆ, ਹਾਰ ਗਿਆ। ਲਓ ਜੀ, ਹੁਣ Devil ਦਾ ਤੇ ਸਾਹਿਲ ਦਾ ਪੰਗਾ। ਪਹਿਲਾਂ Devil ਹਾਰ ਗਿਆ ਕਿਉਂਕਿ ਉੱਠ ਗਿਆ। ਜਿਹੜਾ ਉੱਠ ਵੀ ਗਿਆ ਨਾ, ਸਮਝ ਲੈ ਹਾਰ ਗਿਆ। ਤੂੰ ਹਾਰ ਗਿਆ ਆ। ਸਮੈਲ ਆਉਂਦੀ, ਕੀ ਹੋਇਆ? ਸ਼ਾਬਾਸ਼। ਨਹੀਂ ਨਹੀਂ ਨਹੀਂ, ਤੂੰ ਆਪਣੇ ਹਿਸਾਬ ਨਾਲ ਕਰ।
ਇਹਦੇ ਸਾਹ ਔਖੇ ਹੋਏ ਆ।
ਉਹਦਾ ਸਾਹ ਦੇਖੀ ਕਿੱਦਾਂ ਚੜਿਆ, ਦੇਖੀ ਦੇਖੀ, ਇੱਧਰ ਦੇਖੀ, ਇਹਨੂੰ ਸਾਹ ਚੜਿਆ। ਚੱਲ ਚੱਲ, ਕੀ ਹੋਇਆ? ਅੰਦਰ ਵੜ ਕੇ ਕੁੰਡਾ ਲਾ ਲਿਆ ਇਹਨੇ ਆ।
ਭਾਜੀ, ਅਸੀਂ ਹਾਰ ਗਏ ਆ।
ਲੂਜ਼ਰ।
ਸਾਹਿਲ ਕੀ ਕਹਿੰਦਾ?
ਕਹਿੰਦਾ ਉਹ ਬੋਟ ਵਿੱਚ ਕਹਿੰਦਾ ਤੈਨੂੰ ਝੂਟਾ ਦਵਾਉਂ।
ਹਾਂ,
ਮੈਂ ਕਿਹਾ ਚੱਲ ਠੀਕ ਆ, ਟਿਕਟ ਲੈ ਲੈ ਟਿਕਟ ਜਾ।
ਮੈਂ ਜਾਣਾ ਹੀ ਨਹੀਂ, ਪਾਣੀ ਤੋਂ ਡਰ ਲੱਗਦਾ, ਮੈਂ ਜਾਂਦਾ ਹੀ ਨਹੀਂ।
ਹੁਣ ਡਰ ਲੱਗਦਾ।
ਪਾਣੀ ਤੋਂ ਇਹਨੂੰ ਇੰਨਾ ਡਰ ਲੱਗਦਾ ਮੰਮਾ, ਇਹ ਤਾਂ ਨਹਾਉਂਦਾ ਨਹੀਂ।
ਜਦੋਂ ਸਵੇਰੇ ਨਹਾਉਣਾ ਸੀ।
ਨਹਾਉਂਦਾ ਕਿੱਥੇ ਆ?
ਨਹਾਉਂਦਾ।
ਨਹੀਂ, ਨਹੀਂ, ਗੱਲ ਸੁਣ, ਗੱਲ ਸੁਣ।
ਨਹਾਉਂਦਾ। ਨਹਾਉਂਦਾ।
ਸਵੇਰੇ ਨੂੰ ਨਹਾਉਣ ਲੱਗਾ ਸੀ, ਕਬੱਡੀ ਖੇਲ ਕੇ ਆ ਗਿਆ ਸੀ ਪਾਣੀ ਨਾਲ।
ਨਹਾਉਂਦੇ ਆ, ਇਹ ਨਹਾਉਂਦਾ।
ਨਹੀਂ ਨਹੀਂ, ਇਹਨੂੰ ਪਹਿਲਾਂ ਇਹ ਪੁੱਛ ਦੂਗਾ, ਸਵੇਰੇ ਨਹਾਉਂਦਾ ਨਹੀਂ, ਪਾਣੀ ਤੋਂ ਡਰ ਲੱਗਦਾ।
ਇੱਕ ਮਿੰਟ।
ਤੂੰ ਨਹਾਉਂਦਾ ਨਹੀਂ?
ਇੱਕ ਮਿੰਟ ਰਹੋ ਤੂੰ।
ਸੁਣ ਓਏ।
ਹਾਂਜੀ ਹਾਂਜੀ।
ਡੇਵਿਡ।
ਹਾਂਜੀ।
ਇਹਨੂੰ ਪੁੱਛ, ਸਵੇਰੇ ਇੰਨਾ ਟਾਈਮ ਕਾਹਲੀ ਲਾਇਆ?
ਆਹੋ, ਤੂੰ ਦੱਸ ਜੇ ਕਿਹੜੀ ਪਾਥੀ ਪੱਟਣ ਦੇ ਆਈ ਤੂੰ, ਪਹਿਲਾਂ ਇਹ ਦੱਸ।
ਆਪਾਂ ਤਾਂ ਭਰਾ ਟਾਈਮ ਲਾਈਦਾ ਬਸ।
ਟਾਈਮ ਟਾਈਮ ਕੇ ਅੰਦਰ ਪਾਥੀ ਕਿਹੜੀ ਪੱਟ?
ਨਹੀਂ, ਖੂਆ ਖੋ ਰਹੇ।
ਕਿਹੜਾ ਤੂੰ ਏਡਾ
ਮੰਮਾ ਅੰਦਰ ਨਹੀਂ ਨਹੀਂ, ਅੰਦਰ ਕਿਹੜਾ ਤੂੰ ਫੁੱਲਾ ਫਰੱਲੀ ਕਰਦਾ ਸੀ?
ਹੁਣ ਅੱਖ ਨਾਲ ਅੱਖ ਨਹੀਂ ਮਿਲਾਉਂਦਾ।
ਨਹੀਂ।
ਹੁਣ ਅੱਖ ਨਾਲ ਅੱਖ ਨਹੀਂ ਮਿਲਾਉਂਦੇ ਆ ਬੰਦਾ।
ਟਿਕਟ ਲੈ ਕੇ ਦੇ ਜਾ।
ਕਿਹੜੀ ਟਿਕਟ?
ਤੂੰ ਕਹਿ ਦੀ ਜਾ ਨਾ ਰੁਕ ਕੇ ਟਿਕਟ।
ਕਿਹੜੀ ਟਿਕਟ?
ਅੱਜ ਮੈਨੂੰ ਲੱਗਦਾ ਨਹੀਂ ਇਹਨਾਂ ਦਾ ਮਸਲਾ ਹੱਲ ਹੋਊਗਾ ਵੀ। ਲਓ ਜੀ, ਮਾਰ ਲੀਆਂ ਬੁੱਕਲਾਂ ਲੋਈ ਦੀਆਂ। ਇਹਦਾ ਮਤਲਬ ਤੁਹਾਨੂੰ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਹੈ ਕਿ ਬੰਦੇ ਹੋ ਗਏ ਆ ਵਿਹਲੇ। ਤੇ ਆ ਮੇਰੇ ਨਾਲ ਮੇਰੇ ਚੰਗੂ ਮੰਗੂ, ਇਹ ਬੰਦੇ ਅੱਜ ਆਪਣੇ ਨਾਲ ਖਾਸ ਤੌਰ ਤੇ ਨਾਲ ਤਾਂ ਕਰਕੇ ਆ ਕਿਉਂਕਿ ਇਹ ਕੰਮ ਕਰਨ ਆਏ ਆ ਸਾਡੇ ਨਾਲ। ਤੇ ਦੂਜੀ ਗੱਲ ਵੀ ਸ਼ੂਟ ਹੋ ਗਿਆ ਡਨ, ਕੈਜੂਅਲ ਆ ਗਏ ਆ ਪਾ ਕੇ ਕੱਪੜੇ, ਨੰਗੇ ਪੈਰੀਂ ਰੂਮ ਦੇ ਵਿੱਚ ਆਹ ਵਿਛਾਈਆਂ ਸਾਰੀਆਂ ਚਾਦਰਾਂ ਤੇ ਅਸੀਂ ਹੁਣ ਲੱਗੇ ਆ ਪੈਣ।
ਭਾਜੀ, ਇੱਥੇ ਲਾਵਾਂ ਚੱਲ।
ਆ ਥੱਲੇ ਲਾ ਉਹਦੇ, ਰੁਕ ਜਾ, ਹਾਂ ਥੱਲੇ। ਨਹੀਂ ਨਹੀਂ, ਬੰਦ ਕਰ ਲਾ ਪਹਿਲਾਂ ਉੱਥੋਂ, ਬੰਦ ਕਰਕੇ ਥੱਲੇ ਲਾ ਕੇ ਉੱਪਰੋਂ ਹੱਥ ਰੱਖੀਦਾ ਹੁੰਦਾ, ਠੀਕ ਹੈ? ਲਾ ਕੇ ਚੰਗੀ ਤਰ੍ਹਾਂ। ਗੱਲ ਇਦਾਂ ਵੀ ਸ਼ੂਟ ਹੋ ਗਿਆ ਡਨ, ਕਲਾਇੰਟ ਆਪਾਂ ਦਿੱਤਾ ਆ ਭੇਜ, ਤੇ ਹੁਣ ਜਿਹੜਾ ਕੱਲ ਇੱਕ ਹੋਰ ਕਲਾਇੰਟ ਆ ਉਹਦਾ ਸ਼ੂਟ ਰਹਿ ਗਿਆ ਬਾਕੀ, ਤੇ ਆਪਾਂ ਹੁਣ ਉਹ ਕਰਾਂਗੇ। ਤੇ ਬਸ ਇੰਨੀ ਗੱਲ ਕਰਨੀ ਸੀ ਵੀ ਆਪਾਂ ਆ ਗਏ ਆ ਘਰ। ਘਰ ਨਹੀਂ,
ਆਪਾਂ ਜਾਣਾ ਆ ਕੱਲ ਸ਼ਿਮਲੇ।
ਸ਼ਿਮਲੇ ਜਾਣਾ।
ਯਾਰ, ਮੈਂ ਕਿਹਾ ਸੀ ਇਹ ਸਰਪ੍ਰਾਈਜ਼ ਰੱਖਾਂਗੇ।
ਓ ਲੈ, ਲੇਟ ਗਏ ਆ।
ਇੱਕ ਬੰਦਾ ਪੈ ਗਿਆ।
ਕੀ ਹੋ ਗਿਆ?
ਉਹ ਕੀ ਕਹਿੰਦੇ ਆ, ਪਾਰਟੀ ਕਹਿੰਦੀ ਕਿ ਸਵੇਰੇ ਨਿਕਲਣਾ ਆਪਾਂ।
ਸਵੇਰੇ ਕਿੰਨੇ ਵਜੇ?
ਸਵੇਰੇ ਨਿਕਲਾਂਗੇ 4 ਵਜੇ ਤੋਂ।
ਸਵੇਰੇ 4 ਵਜੇ ਨਿਕਲਾਂਗੇ ਤਾਂ ਉਸਤਾਦ ਜੀ ਫੇਰ ਕਿੱਦਾਂ ਕਰੀਏ ਯਾਰ?
ਫਿਰ 3 ਵਜੇ ਉੱਠਾਂਗੇ।
ਕੀ ਕਰਨਾ ਪੈਣਾ ਜਾਂ ਉਹਨੂੰ ਮੈਂ ਪੁੱਛਦਾ ਨਾ ਤੁਸੀਂ ਕਿੰਨੇ ਵਜੇ ਨਿਕਲਣਾ, ਜੇ 5 ਵਜੇ ਕਹਿਣਗੇ।
ਯਾਰ ਜੇ ਉਹ 4 ਵਜੇ ਚਲੇ ਗਏ ਮੰਨ ਲਾ, ਉਹਨਾਂ ਨੇ ਉਧਰ ਤੁਰ ਪੈਣਾ ਤੇ ਸ਼ਿਮਲਾ ਇੱਥੋਂ ਦੂਰ ਆ, ਫਿਰ ਤਾਂ ਸਾਨੂੰ ਰਾਤ ਨੂੰ ਨਿਕਲਣਾ ਪੈਣਾ 2 ਵਜੇ ਇੱਥੋਂ। ਉਹੀ ਤਾਂ ਫੋਨ ਆਣ ਡਿਆ ਸੀਗਾ। ਚਲੋ ਕਰ ਲਈ ਗੱਲ ਇੱਕ ਵਾਰੀ ਫੇਰ।
ਆਹੋ, ਤੇ ਉਹਨਾਂ ਨੂੰ ਮੈਂ ਕੀ ਕਹਾਂਗਾ, ਰਹਿਣ ਦੋ।
ਆਹੋ।
ਨਹੀਂ ਨਹੀਂ, ਟਾਈਮ ਦਾ ਪੁੱਛ ਲਓ ਨਾ ਪਹਿਲਾਂ ਕੀ ਹਿਸਾਬ।
ਟਾਈਮ ਦਾ ਮੈਂ ਪੁੱਛ ਲੈਂਦਾ ਕਿੰਨੇ ਵਜੇ।
ਉਹ ਹਿਸਾਬ ਫਿਰ ਉਸ ਹਿਸਾਬ ਨਾਲ ਨਿਕਲ ਜਾਵਾਂਗੇ ਇੱਥੋਂ।
2 ਕੁ ਵਜੇ ਨਿਕਲਾਂਗੇ ਫਿਰ, 2, 2:30 ਵਜੇ, 3 ਵਜੇ, ਜਿੰਨੇ ਵਜੇ ਵੀ ਹੋਇਆ।
ਮੁੰਡਿਓ।
ਮਾਰ ਗਿਆ ਥਾਪੀ ਸ਼ਿਮਲੇ ਐ। ਸੋ ਬਾਕੀ ਸਾਰਾ ਹੋ ਗਿਆ ਡਨ ਤੇ ਥਕਾਵਟ ਸੱਚੀ ਬਹੁਤ ਹੋ ਗਈ ਆ ਤੇ ਹੁਣ ਆਪਣਾ ਰੈਸਟ ਕਰਨ ਨੂੰ ਦਿਲ ਕਰਦਾ। ਮੇਰਾ ਤਾਂ ਦਿਲ ਕਰਦਾ ਸੌਂ ਜਾਈਏ ਐਦਾਂ ਹੀ। ਤੇ ਆ ਮੈਂ ਆ ਤੇ ਆ ਮੇਰਾ ਬੈੱਡ ਆ।
ਹਾਂਜੀ।
ਤੇ ਮਿਲਦੇ ਆ ਫਿਰ ਬਾਅਦ ਚ, ਬਾਏ। ਉਦੋਂ ਤੱਕ ਉਦੋਂ ਤੱਕ ਆਪਣਾ ਬਹੁਤ ਬਹੁਤ ਖਿਆਲ ਰੱਖੋ।
ਆਪਣਾ ਖਿਆਲ ਰੱਖੋ। ਚੰਗਾ, ਬਾਏ ਬਾਏ, ਟਾਟਾ।